ਧਾਲੀਵਾਲ ਪੁਲਿਸ ਨੇ ਬੱਸ ਸਟੈਂਡ ਵਿਖੇ ਨਾਕਾ ਲਗਾ ਕੇ ਆਉਣ ਜਾਣ ਵਾਲੇ ਵਹੀਕਲਾਂ ਦੀ ਬੜੀ ਹੀ ਬਰੀਕੀ ਦੇ ਨਾਲ ਜਾਂਚ ਕੀਤੀ ਹੈ। ਗੱਲਬਾਤ ਦੇ ਦੌਰਾਨ ਐਸਐਚਓ ਧਾਲੀਵਾਲ ਸੁਰਿੰਦਰਪਾਲ ਨੇ ਦੱਸਿਆ ਕਿ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਉਹਨਾਂ ਦੇ ਵੱਲੋਂ ਵਿਸ਼ੇਸ਼ ਚੈਕਿੰਗ ਅਭਿਆਨ ਚਲਾਇਆ ਗਿਆ ਹੈ। ਇਸ ਮੌਕੇ ਗੱਲਬਾਤ ਕਰਦਿਆਂ ਐਸਐਚਓ ਸੁਰਿੰਦਰਪਾਲ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਲਗਾਏ ਗਏ ਸਪੈਸ਼ਲ ਨਾਕੇ ਦੇ ਵਿੱਚ ਅੱਜ 8 ਅਧੂਰੇ ਵਾਹਨਾਂ ਦੇ ਚਲਾਨ ਕੱਟੇ ਗਏ ਨੇ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਕਾਗਜ਼ਾਤ ਪੂਰੇ ਕਰਕੇ ਹੀ ਵਾਹਨ ਬਾਹਰ ਕੱਢਣ। ਖਾਸ ਤੌਰ ਤੇ ਉਹਨਾਂ ਨੇ ਬੁਲਟ ਮੋਟਰਸਾਈਕਲ ਵਾਲਿਆਂ ਨੂੰ ਚੇਤਾਵਨੀ ਦਿੱਤੀ ਹੈ ਕਿ ਜਿਹੜੇ ਲੋਕ ਬੁਲਟ ਦੇ ਪਟਾਕੇ ਪਾਉਂਦੇ ਹਨ, ਉਹ ਬਾਜ਼ ਆ ਜਾਣ, ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਸਪੈਸ਼ਲ ਨਾਕਾਬੰਦੀ ਕਰਕੇ ਟੂ ਵੀਲਰ, ਫੋਰ ਵੀਲਰ ਤੇ ਇਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਜਿਹੜੇ ਸ਼ੱਕੀ ਪੁਰਸ਼ ਹੈਗੇ ਆ, ਸਸਪੀਸ਼ੀਅਸ ਪਰਸਨ ਹੈ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਅਧੂਰੇ ਕਾਗਜ਼ਾਤ ਜਿਨ੍ਹਾਂ ਦੇ ਹੈਗੇ ਨੇ ਟੂ ਵੀਲਰ ਦੇ ਜਾਂ ਮਤਲਬ ਕਿ ਫੋਰ ਵੀਲਰ ਦੇ, ਉਹਨਾਂ ਦੇ ਆਪਾਂ ਜਿਹੜੇ ਚਲਾਨ ਕੱਟ ਰਹੇ ਆ ਤੇ ਨਾਲ ਹੀ ਇਹਨਾਂ ਨੂੰ ਹਦਾਇਤ ਕਰ ਰਹੇ ਆ ਵੀ ਆਪਣੇ ਆਪਣੇ ਜਿਹੜੇ ਵਹੀਕਲ ਨੇ, ਉਹਨਾਂ ਦੇ ਜਿਹੜੇ ਕਾਗਜ਼ਾਤ ਨੇ ਪੂਰੇ ਰੱਖਣ, ਨੰਬਰ ਪਲੇਟਾਂ ਸਹੀ ਹੋਣ, ਅੱਗੇ ਪਿੱਛੇ ਜਿਹੜਾ ਨੰਬਰ ਸਿਕਿਉਰਿਟੀ ਪਲੇਟਾਂ ਲੱਗੀਆਂ ਹੋਣ, ਤਾਂ ਜੋ ਤੁਹਾਨੂੰ ਕੋਈ ਵੀ ਕਿਸੇ ਦਿੱਕਤ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਨਾ ਕਰਨਾ ਪਵੇ। ਆਪਾਂ 8 ਕੁ ਚਲਾਨ ਕਰਤੇ ਨੇ ਤੇ ਅਜੇ ਜਿਹੜੀ ਸਾਡੀ ਚੈਕਿੰਗ ਹੈ ਉਹ ਜਾਰੀ ਹੈ। ਆਮ ਪਬਲਿਕ ਨੂੰ ਸਾਡੀ ਇਹੀ ਮਤਲਬ ਕਿ ਰਿਕੁਐਸਟ ਹੈ ਵੀ ਆਪਣੇ ਜਿਹੜੇ ਡਾਕੂਮੈਂਟ ਨੇ ਉਹ ਸਹੀ ਰੱਖਣ ਤੇ ਟੂ ਵੀਲਰ ਦੇ ਉੱਤੇ ਜਿਹੜੀ ਹੈ ਟ੍ਰਿਪਲ ਰਾਈਡਿੰਗ ਨਾ ਕਰਨ। ਜਿਨ੍ਹਾਂ ਦੇ ਕੋਲ ਬੁਲਟ ਮੋਟਰਸਾਈਕਲ ਨੇ, ਉਹ ਆਪਣੇ ਜਿਹੜੇ ਸਲੈਂਸਰ ਨੇ ਉਹ ਜਿਹੜੇ ਨਾਲ ਆਉਂਦੇ ਨੇ ਉਹਦੇ ਨਾਲ ਦੇ ਪਾਉਣ। ਜਿਹੜੇ ਕਿ ਨਾਟ ਫੰਕਸ਼ਨਲ ਸਲੈਂਸਰ ਜਿਹੜੇ ਨੇ ਉਹ ਨਾ ਪਾਏ ਜਾਣ। ਜਿਨ੍ਹਾਂ ਦੇ ਮਤਲਬ ਕਿ ਉਹ ਸਾਡੇ ਕਾਬੂ ਆਉਂਦੇ ਨੇ ਤੇ ਜਿਹੜਾ ਸਲੈਂਸਰ ਦੇ ਆਪਾਂ ਜਿਹੜੇ ਆ ਪਟਾਕਿਆਂ ਦੇ ਚਲਾਨ ਕੱਟਾਂਗੇ।